ਜਿੰਨਾ ਉਹ ਕੁੜੀ ਜਿਹੜੀ ਨੇ ਕਿਹਾ ਸੀ ਛੱਡ ਮੇਰੀ ਬਾਂਹ ਨਹੀਂ ਤਾਂ ਹਿਸਾਬ ਲਾ ਲਈਂ, ਜਿੰਨਾ ਉਹਨੂੰ ਟਰੋਲ ਕੀਤਾ ਜਾ ਰਿਹਾ। ਮਜ਼ਾਕ ਦਾ ਪਾਤਰ ਉਹ ਕੁੜੀ ਨਹੀਂ, ਮਜ਼ਾਕ ਦਾ ਪਾਤਰ ਬਣਾਉਣ ਵਾਲੇ ਸਾਡੀ ਕੌਮ ਦੇ ਚੌਧਰੀ ਨੇ, ਜਿਨ੍ਹਾਂ ਨੇ ਸਟੇਜ ਤੇ ਮਾਤਾ ਭਾਗੋ ਦਾ, ਮਾਈ ਭਾਗੋ ਦਾ ਅਵਾਰਡ ਦੇ ਕੇ ਸਨਮਾਨ ਕਰਤਾ। ਰੀਲਾਂ ਪਾਈ ਜਾਂਦੇ ਆ ਮੁੰਡੇ, ਇੱਕ ਬਾਂਹ ਫੜਦਾ, ਦੂਜਾ ਕਹਿੰਦਾ ਛੱਡ ਮੇਰੀ ਬਾਂਹ ਨਹੀਂ ਹਿਸਾਬ ਲਾ ਲਈਂ। ਇਹਨੇ ਟਰੋਲ ਕਰੀ ਜਾ ਰਿਹਾ। ਉਹਦਾ ਕਾਰਨ ਕੀ ਹੈ? ਉਹ ਤਾਂ ਬੱਚੀ ਸੀ, ਉਹਨੂੰ ਪਤਾ ਨਹੀਂ ਸੀ, ਐਕਸਪੀਰੀਅੰਸ ਨਹੀਂ ਸੀ ਵੀ ਮੈਨੂੰ ਕਿੱਦਾਂ ਵਰਤਣਗੇ, ਕਿੱਦਾਂ ਮਿਸਯੂਜ਼ ਹੋਊਂਗੀ ਮੈਂ। ਤੇ ਸਾਡੇ ਘੜੰਮ ਚੌਧਰੀਆਂ ਨੇ ਸਟੇਜ ਤੇ ਬੁਲਾ ਕੇ ਉਹਨੇ ਬਾਂਹ ਵੀ ਨਹੀਂ ਖੜੀ ਕੀਤੀ। ਆਹ ਜਿਹੜਾ ਰਾਸ਼ਟਰਪਤੀ ਹੈ ਨਾ, ਬਣਨਾ ਚਾਹੁੰਦਾ ਖਾਲਿਸਤਾਨ ਦਾ ਬੁੱਢਾ ਸਿਮਰਜੀਤ ਮਾਨ, ਉਹਨੇ ਬਾਂਹ ਫੜ ਕੇ ਇਦਾਂ ਕਰਤੀ ਮਾਈ ਭਾਗੋ ਦਾ ਜੈਕਾਰਾ ਲਾ ਕੇ। ਹੁਣ ਉਹ ਕੁੜੀ ਨੂੰ ਟਰੋਲ ਕੀਤਾ ਜਾ ਰਿਹਾ।